ਪੰਜਾਬੀ ਨੂੰ ਭੁੱਲ ਚੁੱਕੇ ਜੀ, ਪੰਜਾਬੀ ਕਿਸੇ ਨੂੰ ਯਾਦ ਹੀ ਨਹੀਂ। ਅੱਜ ਕੱਲ੍ਹ ਵੱਡੇ ਵੱਡੇ ਲੋਕਾਂ ਨੂੰ ਨਹੀਂ ਯਾਦ ਹੈਗੀ ਪੰਜਾਬੀ ਕੀ ਚੀਜ਼ ਹੈ ਇਹ। ਆ ਪੰਜਾਬੀ ਲਿਖਿਆ, ਸਿੱਖ ਅੰਗਰੇਜ਼ੀ ਲਿਖ ਅੰਗਰੇਜ਼ੀ, ਇਹ ਵੀ ਇੱਕ ਅਮੀਰੀ, ਪਰ ਨਾ ਭੁੱਲੀ ਜਿਉਣ ਜਾਗਿਆ ਊੜਾ ਆੜਾ ਈੜੀ।
ਬਿਲਕੁਲ ਭਾਜੀ, ਇਹ ਕਾਫੀ ਲੋਕ ਜਿਹੜੇ ਭੁੱਲ ਚੁੱਕੇ ਨੇ, ਪਰ ਕਈ ਸਕੂਲਾਂ ਦੇ ਵਿੱਚ ਮੈਂ ਇਦਾਂ ਵੀ ਸੁਣਿਆ ਵਾ ਕਿ ਕਈ ਸਕੂਲਾਂ ਦੇ ਵਿੱਚ ਪੰਜਾਬੀ ਬੱਚਿਆਂ ਨੂੰ ਆਉਂਦੀ ਹੀ ਨਹੀਂ ਹੈਗੀ।
ਹੈ ਹੀ ਨਹੀਂ ਜੀ, ਸਕੂਲਾਂ ਦੇ ਵਿੱਚ ਬੱਚਿਆਂ ਨੂੰ ਹੈ ਹੀ ਨਹੀਂ ਪੰਜਾਬੀ 'ਚ।
ਤੁਸੀਂ ਆ ਸ਼ਿਵ ਕੁਮਾਰ ਬਟਾਲਵੀ ਜੀ, ਇਹਨਾਂ ਬਾਰੇ ਜ਼ਰੂਰ ਤਸਵੀਰਾਂ ਬਾਰੇ ਚਾਨਣਾ ਪਾਓ ਜੀ, ਇਹ ਕੀ?
ਇਹ ਦੋ ਹਜ਼ਾਰ ਚੌਦਾਂ ਪੰਦਰਾਂ ਦੀ ਬਣਾਈ ਹੋਈ ਹੈ ਸਾਡੀ ਤੇ।
ਅੱਛਾ ਜੀ।
ਠੀਕ ਹੈ ਨੀ, ਇਹ ਬਟਾਲੀ ਬਾਰੇ ਵੀ ਨਹੀਂ ਕੁਝ ਇਹਨਾਂ ਨੂੰ ਲੋਕਾਂ ਨੂੰ ਪਤਾ ਵੀ ਇਹ ਕੀ ਚੀਜ਼ ਸੀ।
ਬਿਲਕੁਲ ਜੀ।
ਇਹ ਬਾਬਾ ਜੀ ਹੈਗੇ ਆ, ਕਿਵੇਂ ਆ ਮਾਂ ਆਪਦੇ ਪੁੱਤ ਨੂੰ ਪਾਲਦੀ ਆ ਨਾ, ਠੀਕ ਹੈ ਨੀ, ਉਹ ਵੀ ਆਪਦੀ ਫਸਲ ਨੂੰ ਪਾਲਦਾ ਪਿਆ।
ਹਾਂਜੀ,
ਆਹ ਲਹਿੰਦਾ ਪੰਜਾਬ ਨਹੀਂ ਕਿਸੇ ਨੂੰ ਪਤਾ।
ਹਾਂਜੀ।
ਇਹ ਆਪਣਾ ਪੁਰਾਣਾ ਪੰਜਾਬ ਆ ਜੀ ਆਪਣਾ।
ਹਾਂਜੀ।
ਇਹਦੇ ਬਾਰੇ ਲੋਕਾਂ ਨੂੰ ਨਹੀਂ ਪਤਾ ਹੈ ਜੀ ਵੀ। ਠੀਕ ਹੈ, ਆ ਬਾਬਾ ਫਰੀਦ ਜੀ ਹੈਗੇ ਸੀ।
ਹਾਂਜੀ, ਬਾਬਾ ਫਰੀਦ ਜੀ, ਫਰੀਦ ਦਾ ਹੋ ਬਲਿਹਾਰੀ ਤਿੰਨ ਪੰਖੀਆ ਜੰਕਲ ਜਿੰਨਾ ਵਾਸ ਕੱਕਰ ਚੁਗਣ ਸਕ ਥਲ ਵਸਨ ਰੱਬ ਨਾ ਛੋੜਨ ਪਾਸ।
ਹਾਂਜੀ, ਇਹ ਆਪਣੇ ਉਦਾਸੀ ਜੀ।
ਇਹ ਸੰਤ ਰਾਮ ਉਦਾਸੀ ਜੀ। ਹਾਂਜੀ।
ਇਹ ਬਰਨਾਲੇ ਜ਼ਿਲ੍ਹੇ ਦੇ ਹੀ ਬਹੁਤ ਵੱਡੇ ਕਵੀ ਆ।
ਹਾਂਜੀ।
ਇਹ ਉਹ ਹਸਤੀ ਆ, ਇਹ ਹਜੂਰ ਸਾਹਿਬ ਦੀ ਧਰਤੀ ਤੇ ਇਹਨਾਂ ਨੇ ਸਰੀਰ ਤਿਆਗਿਆ ਸੀ।
ਤੁਸੀਂ ਦੇਖ ਸਕਦੇ ਹੋ ਕਿ ਦੀਵਾਰ ਦੇ ਉੱਤੇ ਇੱਕ ਪੈਂਤੀ ਅੱਖਰ ਊੜੇ ਐੜੇ।
ਬੱਚੇ ਨੂੰ ਹੁਣ ਆਉਂਦਾ ਨਹੀਂ ਜੀ ਅੱਜ ਕੱਲ੍ਹ।
ਬਿਲਕੁਲ।
ਬੱਚੇ ਬਸ ਅੰਗਰੇਜ਼ੀ ਜੀ ਵਨ ਫਿਫਟੀ ਇਹ ਕਿ ਕਿ ਸਾਨੂੰ ਚਾਹ ਦੇ ਪੈਸੇ ਦੇਣ, ਹਾਂਜੀ ਕਿੰਨੇ? ਕਿ ਮੈਂ ਪੰਜਾਬੀ ਚ ਕਹੂੰਗਾ ਦੋ ਕੱਪ ਚਾਹ ਦੇ ਚੌਵੀ ਰੁਪਏ ਦੇ ਦਿਓ।
ਹਾਂਜੀ।
ਕਿੰਨੇ?
ਉਹਨਾਂ ਨੂੰ ਚੌਵੀ ਦਾ ਨਹੀਂ ਪਤਾ।
ਉਹਨਾਂ ਨੂੰ ਚੌਵੀ ਦਾ ਨਹੀਂ ਪਤਾ ਬੱਚਿਆਂ ਨੂੰ। ਇਹ ਜ਼ਰੂਰੀ ਹੈ ਵੀਰ ਜੀ ਪੰਜਾਬੀ।
ਹਾਂਜੀ।
ਪੰਜਾਬੀ ਨੂੰ ਲੋਕ ਭੁੱਲਦੇ ਜਾ ਰਹੇ ਆ। ਪੰਜਾਬੀ ਸਭ ਤੋਂ ਬੈਸਟ ਆ ਜੀ, ਇਹਨੂੰ ਨਹੀਂ ਭੁੱਲਣਾ ਚਾਹੀਦਾ।
ਤੇ ਉਹ ਕੰਟੀਨ ਦੇ ਵਿੱਚ ਇੱਕ ਲੱਗਿਆ ਹੋਇਆ ਬੋਰਡ, ਜਿਹਨੂੰ ਆਪਾਂ ਕਹਿ ਸਕਦੇ ਹਾਂ ਲਾਹੌਰ ਇੱਕ ਸੌ ਉਨਾਹਠ ਕਿਲੋਮੀਟਰ ਕਰੀ ਕਿਤੇ ਮੇਲ ਰੱਬਾ ਦਿੱਲੀ ਤੇ ਲਾਹੌਰ ਦਾ, ਬਿਲਕੁਲ ਬਿਲਕੁਲ ਸਾਬਤ ਹੁੰਦਾ। ਭਾਜੀ, ਜਿਹੜਾ ਤੁਸੀਂ ਇਹ ਲਿਖਿਆ ਇੱਕ ਸੌ ਉਨਾਹਠ ਕਿਲੋਮੀਟਰ ਲਾਹੌਰ, ਇਹਦਾ ਕੀ ਮਤਲਬ ਆ?
ਇਹਦਾ ਜੀ ਤੁਹਾਨੂੰ ਮੈਂ ਅੱਜ ਮਤਲਬ ਦੱਸ ਰਿਹਾ, ਇਹਦੀ ਸਾਨੂੰ ਯਾਦ ਬਹੁਤ ਹੁੰਦੀ ਆ।
ਹਾਂਜੀ।
ਤੇ ਲਾਹੌਰ ਤੇ ਪੰਜਾਬ ਵੱਖਰਾ ਤਾਂ ਹੈ ਨਹੀਂ।
ਬਿਲਕੁਲ।
ਕਿਉਂਕਿ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਉੱਥੋਂ ਹੀ ਚਾਲੇ ਪਏ ਸੀ।
ਹਾਂਜੀ।
ਜਾ ਕੇ ਲਾਹੌਰ 'ਚ ਹੀ ਉਹਨਾਂ ਨੇ ਡੇਰਾ ਲਾਇਆ।
ਬਿਲਕੁਲ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ United Post ਤੇ ਮੈਂ ਸਤਪਾਲ। ਅੱਜ ਅਸੀਂ ਪਹੁੰਚੇ ਹਾਂ ਲੁਧਿਆਣਾ P A U university, ਜਿੱਥੇ ਤੁਹਾਨੂੰ ਅੱਜ ਇੱਕ ਐਸੀ ਜਗ੍ਹਾ ਤੇ ਲੈ ਕੇ ਆਏ ਹਾਂ ਜਿੱਥੇ ਕਿ ਕੁਦਰਤ ਦੇ ਨਾਲ ਪਿਆਰ ਕਰਨ ਵਾਲੇ ਇਨਸਾਨ ਭਾਈ ਸਾਹਿਬ ਜਨਕਪ੍ਰੀਤ ਜੀ ਨੇ, ਜੋ ਮੈਂ ਤੁਸੀਂ ਦੇਖ ਸਕਦੇ ਹੋ ਉਹਨਾਂ ਦੀ ਕੰਟੀਨ ਤੇ ਪਹੁੰਚਿਆ ਵਾਂ।
ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕੁਦਰਤ ਨਾਲ ਪਿਆਰ ਜ਼ਰੂਰ ਕਰਦੇ ਨੇ, ਪਰ ਆਪਣੇ ਨਾਲ ਕੰਮ ਜਿਹੜਾ ਕਾਰੋਬਾਰ ਆ, ਉਹ ਆਪਣਾ ਕੰਮਕਾਰ ਆ ਜਿਹੜਾ ਉਹ ਕਰਦੇ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਭਾਈ ਜੀ, ਕੀ ਨਾਮ ਹੈ ਜੀ?
ਮੇਰਾ ਨਾਮ ਜਨਕਪ੍ਰੀਤ ਸਿੰਘ ਹੈ ਜੀ।
ਜਗਪ੍ਰੀਤ ਜੀ, ਤੁਸੀਂ ਕੁਦਰਤ ਨਾਲ ਬਹੁਤ ਪਿਆਰ ਕਰਦੇ ਹੋ, ਇਹ ਸੁਣਿਆ ਵਾ। ਮੈਂ ਤੁਹਾਡੇ ਕੋਲ ਪਹੁੰਚਿਆ ਵਾਂ ਵੀ ਕੁਦਰਤ ਨਾਲ ਪਿਆਰ ਕਰਨ ਦੇ ਨਾਲ ਨਾਲ ਤੁਸੀਂ ਦੇਖ ਸਕਦੇ ਆ ਵੀ ਅਸੀਂ ਜਿਹੜੇ ਤੁਸੀਂ ਆ ਪੰਜ ਪੱਥਰ ਰੱਖੇ ਨੇ, ਤੁਸੀਂ ਆਪਣਾ ਜਿਹੜਾ ਕਾਰੋਬਾਰ ਕਰਦੇ ਹੋ, ਇਹਨਾਂ ਬਾਰੇ ਤੁਸੀਂ ਜ਼ਰੂਰ ਚਾਨਣਾ ਪਾਓ ਸਾਡੇ ਦਰਸ਼ਕਾਂ ਨੂੰ ਕਿ ਇਸ ਚੀਜ਼ ਦੀ ਜਿਹੜੀ ਆਪਣੀ ਕੰਟੀਨ ਦੇ ਵਿੱਚ ਖਾਸੀਅਤ ਕੀ ਹੈ।
ਖਾਸੀਅਤ ਜੀ ਦੇਖੋ ਜੀ, ਜਿਹੜੇ ਪੰਜ ਪੱਥਰਾਂ ਦੇ ਤੁਹਾਨੂੰ ਸਵਾਲਾਂ ਦੇ ਜਵਾਬ ਦੇਣਾ ਇਹ ਜ਼ਰੂਰੀ ਆ। ਇਹ ਹੈਗੇ ਪੰਜ ਦਰਿਆ।
ਠੀਕ ਹੈ ਜੀ।
ਆਖਰ ਜੇ ਲੋਕਾਂ ਨੂੰ, ਬੱਚਿਆਂ ਨੂੰ ਤਿੰਨ ਹੀ ਪਤਾ ਵੀ ਸਤਲੁਜ, ਬਿਆਸ ਤੇ ਰਾਵੀ ਪਾਣੀਪਤ ਇਕੱਠੇ ਹੋ ਜਾਂਦੇ ਆ। ਜਿਹੜੇ ਦੋ ਦਰਿਆ ਕੱਢ ਦਿੱਤੇ, ਉਹ ਤਾਂ ਫਿਰ ਯਾਦ ਹੀ ਨਹੀਂ ਕਿ ਕਿਸੇ ਨੂੰ।
ਪਹਿਲਾਂ ਮੈਂ ਤੁਹਾਡੇ ਕੰਮ ਤੇ ਆ ਜਾਣਾ, ਤੁਹਾਡੇ ਕਾਰੋਬਾਰ ਤੇ ਆ ਜਾਣਾ। ਭਾਜੀ, ਤੁਸੀਂ ਕਈ ਆਪਣੇ ਪੰਜਾਬੀ ਨੇ ਜਿਹੜੇ ਉਹ ਇਸ ਚੀਜ਼ ਵਿੱਚ ਸੰਗ ਸ਼ਰਮ ਜ਼ਰੂਰ ਕਰਦੇ ਨੇ ਵੀ ਯਾਰ ਸਾਡੇ ਲਈ ਅਸੀਂ ਚਾਹ ਦੀ ਦੁਕਾਨ ਲਾਵਾਂਗੇ, ਸਾਡੀ ਚਾਹ ਦੀ ਇੱਦਾਂ ਕਰਾਂਗੇ। ਉਹਨਾਂ ਨੂੰ ਤੁਸੀਂ ਕੀ ਆਪਣਾ ਦੇਣਾ ਚਾਹੁੰਦੇ ਮੈਸੇਜ?
ਦੇਖੋ ਜੀ, ਇਹ ਆਪ- ਮਿਹਨਤ ਆ, ਇਹ ਆਪਦਾ ਕੰਮ ਆ, ਸੰਗਣ ਵਾਲੀ ਕੋਈ ਗੱਲ ਨਹੀਂ। ਪਰਦੇਸੀ ਵੀ ਆ ਕੇ ਕਰਦੇ ਹੀ ਆ, ਉਹ ਕਿਹੜਾ ਆਪਣਾ ਤੋਂ ਵੱਖ ਆ, ਠੀਕ ਹੈ ਜੀ। ਉਹ ਵੀ ਆ ਕੇ ਮਿਹਨਤ ਕਰੇ। ਆਪਣੇ ਲੋਕਾਂ ਨੂੰ ਕੀ ਹੁੰਦਾ ਜੀ ਵੀ ਅਸੀਂ ਚਾਹ ਦੀ ਰੇਹੜੀ, ਮੈਂ ਮੈਂ ਖੁਦ ਮੈਂ ਬਰਗਰ ਦੀ ਰੇਹੜੀ ਲਾਉਂਦਾ ਰਿਹਾ ਪਿੰਡ, ਉਹ ਵੀ ਲੋਕਡਾਊਨ 'ਚ ਮੈਨੂੰ ਮਜਬੂਰ ਹੋ ਕੇ ਬੰਦ ਕਰਨੀ ਪੈ ਗਈ। ਨਹੀਂ ਮੈਂ ਸ਼ਾਮ ਨੂੰ ਪੰਜ ਵਜੇ ਤੋਂ ਬਾਅਦ ਰਾਤ ਦੇ ਨੌ ਵਜੇ ਤੱਕ ਮੈਂ ਬਰਗਰ ਦਾ ਕੰਮ ਚਲਾਉਂਦਾ ਰਿਹਾ, ਮੈਂ ਆਪਦੇ ਹੱਥੀਂ ਬਣਾਉਂਦਾ ਰਿਹਾ, ਠੀਕ ਹੈ। ਨਹੀਂ ਇਹਦੇ ਵਿੱਚ ਕੋਈ ਸ਼ਰਮ ਨਹੀਂ, ਆਪਦਾ ਕੰਮ ਆ, ਮਾਲਕਾ ਕੋਈ ਨਹੀਂ ਕਿ ਲੋੜ ਆ ਭਾਂਡੇ ਵੀ ਮਾਂਜਣੇ ਪੈ ਗਏ, ਉਹ ਵੀ ਕੋਈ ਦਿੱਕਤ ਨਹੀਂ ਹੈਗੀ। ਬੰਦਾ ਨਹੀਂ ਹੁੰਦਾ ਜੀ, ਆਪ ਹੀ ਮਾਂਜ ਦਿੰਦੇ ਆ, ਠੀਕ ਹੈ। ਨਹੀਂ
ਤੁਹਾਡੀ ਇਹ ਕੰਟੀਨ ਕਿੰਨੇ ਟਾਈਮ ਪੁਰਾਣੀ ਹੈ ਜੀ? ਕਦੋਂ ਤੱਕ?
ਮੈਨੂੰ ਵੀਹ ਸਾਲ ਹੋ ਗਏ।
ਵੀਹ ਸਾਲ ਹੋ ਗਏ। ਤੇ ਆਪਾਂ ਵੀਹ ਸਾਲ ਦੇ ਵਿੱਚ ਕੰਟੀਨ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਮੈਂ ਜਿਹੜੇ ਪੰਜ ਸੱਤਾ ਦਰਿਆਵਾਂ ਦੀ ਗੱਲ ਕੀਤੀ ਆ, ਉਹ ਪੰਜ ਦਰਿਆ, ਭਾਜੀ ਪੰਜ ਦਰਿਆ ਜ਼ਰੂਰ ਦੱਸ ਦਿਓ ਸਾਨੂੰ।
ਇਹ ਦੇਖੋ, ਸਤਲੁਜ, ਬਿਆਸ, ਰਾਵੀ, ਝੇਲਮ, ਜਿਹਲਮ।
ਅੱਛਾ ਜੀ।
ਆ ਪੰਜਾਬੀ ਲਿਖਿਆ, ਸਿੱਖ ਅੰਗਰੇਜ਼ੀ ਲਿਖ ਅੰਗਰੇਜ਼ੀ, ਇਹ ਵੀ ਇੱਕ ਅਮੀਰੀ, ਪਰ ਨਾ ਭੁੱਲੀ ਜਿਉਣ ਜਾਗਿਆ ਊੜਾ ਆੜਾ ਈੜੀ।
ਬਿਲਕੁਲ ਭਾਜੀ, ਇਹ ਕਾਫੀ ਲੋਕ ਜਿਹੜੇ ਭੁੱਲ ਚੁੱਕੇ ਨੇ,
ਪੰਜਾਬੀ ਨੂੰ ਭੁੱਲ ਚੁੱਕੇ ਜੀ। ਪੰਜਾਬੀ ਕਿਸੇ ਨੂੰ ਯਾਦ ਹੀ ਨਹੀਂ। ਅੱਜ ਕੱਲ੍ਹ ਵੱਡੇ ਵੱਡੇ ਲੋਕਾਂ ਨੂੰ ਨਹੀਂ ਯਾਦ ਹੈਗੀ ਪੰਜਾਬੀ ਕੀ ਚੀਜ਼ ਆ ਇਹ।
ਪਰ ਕਈ ਸਕੂਲਾਂ ਦੇ ਵਿੱਚ ਮੈਂ ਇਦਾਂ ਵੀ ਸੁਣਿਆ ਵਾ ਕਿ ਕਈ ਸਕੂਲਾਂ ਦੇ ਵਿੱਚ ਪੰਜਾਬੀ ਬੱਚਿਆਂ ਨੂੰ ਆਉਂਦੀ ਹੀ ਨਹੀਂ ਹੈਗੀ।
ਹੈ ਹੀ ਨਹੀਂ ਜੀ, ਸਕੂਲਾਂ ਦੇ ਵਿੱਚ ਬੱਚਿਆਂ ਨੂੰ ਹੈ ਹੀ ਨਹੀਂ ਪੰਜਾਬੀ 'ਚ। ਮੇਰੇ ਆੜੀ ਨੇ ਇੱਕ ਕਿਤਾਬ ਛਪੀ ਸੀ ਪਹਿਲੀ ਦਾ ਕਾਇਦਾ, ਉਹ ਮੈਂ ਇੱਥੇ ਬਹੁਤ ਮਤਲਬ ਲੋਕਾਂ ਨੂੰ ਦਿੱਤਾ ਵੀ ਇਹਨੂੰ ਪੜ੍ਹੋ, ਉਹਦੀ ਕਿਹੜੀ ਚੀਜ਼ ਨਹੀਂ ਪੰਜਾਬੀ ਦੀ। ਮੇਰੇ ਕੋਲ ਹੁਣ ਤਾਂ ਮੇਰੇ ਕੋਲ ਘਰੇ ਤਾਂ ਪਿਆ ਹੋਇਆ, ਜੇ ਹੁੰਦਾ ਨਾ ਮੈਂ ਤੁਹਾਨੂੰ ਉਹ ਦਿਖਾ ਦੇਣਾ ਵੀ ਕਿਹੜੀ ਚੀਜ਼ ਨਹੀਂ ਉਹਤੇ ਪੰਜਾਬੀ ਦੀ। ਇਹ ਤੋਂ ਜ਼ੈਡ ਟੋਟਲ ਉਹ ਪੰਜਾਬੀ ਛਪਿਆ ਹੋਇਆ ਕਾਇਦਾ, ਠੀਕ ਹੈ ਨੀ। ਉਹ ਅਪੀਲ ਕਰਦਾ ਵੀ ਉਹ ਕਾਇਦਾ ਇੱਕ ਵਾਰੀ ਪੰਜਾਬੀ ਭਵਨ ਚੋਂ ਵੀ ਮਿਲ ਸਕਦਾ, ਨਹੀਂ ਮਿਲ ਸਕਦਾ ਵੀ ਮੈਂ ਵੀ ਤੁਹਾਨੂੰ ਮੰਗਾ ਸਕਦਾ। ਉਹ ਦੋ ਢਾਈ ਸੌ ਦਾ ਕਾਇਦਾ ਇੱਕ ਵਾਰੀ ਬੱਚਿਆਂ ਨੂੰ ਪੜ੍ਹਾ ਕੇ ਦਿਖਾਓ ਜੀ ਉਹ ਕਾਇਦਾ।
ਇੱਕ ਮੈਂ ਦੇਖਦਾ ਭਾਜੀ ਮਹਿਫਲ ਮਿੱਤਰਾਂ ਦੀ, ਮਹਿਫਲ ਮਿੱਤਰਾਂ ਦੀ ਮਹਿਫਲਾਂ ਲੱਗਦੀਆਂ ਇੱਥੇ ਪੂਰੀਆਂ?
ਇੱਥੇ ਮਹਿਫਲਾਂ ਮਹਿਫਲਾਂ ਪੂਰੀਆਂ ਲੱਗਦੀਆਂ। ਹੁਣ ਲੰਚ ਟਾਈਮ ਹੋਇਆ ਆ, ਹੁਣ ਤਾਂ ਮਹਿਫਲਾਂ ਨਹੀਂ। ਦੇਖੋ ਆਹ ਕੁਰਸੀਆਂ ਉਹਨਾਂ ਦੀ ਚੁੱਕੀਆਂ ਹੈਗੀਆਂ, ਚਾਲੀ ਪੰਜਾਹ ਕੁਰਸੀਆਂ ਉਹਨਾਂ ਦੀਆਂ, ਉਹਨਾਂ ਨੇ ਆ ਕੇ ਮਹਿਫਲ ਇੱਥੇ ਲਾਉਣੀ ਆ ਸ਼ਾਮ ਤੱਕ।
ਹਾਂਜੀ, ਹਾਂਜੀ ਹਾਂਜੀ।
ਭਾਜੀ, ਜਿਹੜਾ ਇਹ ਆਪਣਾ ਦੇਖ ਸਕਦੇ ਹੋ ਤੁਸੀਂ ਆ ਸ਼ਿਵ ਕੁਮਾਰ ਬਟਾਲਵੀ ਜੀ, ਠੀਕ ਹੈ, ਇਹਨਾਂ ਬਾਰੇ ਜ਼ਰੂਰ ਤਸਵੀਰਾਂ ਬਾਰੇ ਚਾਨਣਾ ਪਾਓ ਜੀ, ਇਹ ਕੀ?
ਇਹ ਸ਼ਿਵ ਕੌਰ ਬਟਾਲੀ, ਇਹ ਨਾ ਸਾਡੇ ਕੁ- ਕੁੜੀ ਆ ਅਮ- ਅਮਨਦੀਪ ਕੌਰ, ਉਹ ਇਸ ਟਾਈਮ ਮੈਡੀਕਲ ਅਫਸਰ ਲੱਗੀ ਹੋਈ ਆ।
ਹਾਂਜੀ।
ਇਹ ਦੋ ਹਜ਼ਾਰ ਚੌਦਾਂ ਪੰਦਰਾਂ ਦੀ ਬਣਾਈ ਹੋਈ ਆ ਸਾਡੀ ਤਸਵੀਰ, ਠੀਕ ਹੈ ਨੀ।
ਅੱਛਾ ਜੀ।
ਇਹ ਬਟਾਲੀ ਬਾਰੇ ਵੀ ਨਹੀਂ ਕੁਝ ਇਹਨਾਂ ਨੂੰ ਲੋਕਾਂ ਨੂੰ ਪਤਾ ਵੀ ਕੀ ਕੀ ਸੀ।
ਬਿਲਕੁਲ ਜੀ।
ਇਹ ਵੀ ਆਪਾਂ ਨੂੰ ਦੱਸਣਾ ਚਾਹੀਦਾ ਵੀ ਇਹ ਬਟਾਲੀ, ਇਹ ਬਾਬਾ ਜੀ ਹੈਗੇ ਆ, ਕਿਵੇਂ ਆਪਦੀ ਮਾਂ ਨੂੰ, ਮਾਂ ਆਪਦੇ ਪੁੱਤ ਨੂੰ ਪਾਲਦੀ ਆ ਨਾ, ਠੀਕ ਹੈ ਨੀ, ਉਹ ਵੀ ਆਪਦੀ ਫਸਲ ਨੂੰ ਪਾਲਦਾ ਪਿਆ ਕਿਸਾਨ, ਇਹ ਵੀ ਜ਼ਰੂਰੀ ਹੈ।
ਹਾਂਜੀ। ਬਿਲਕੁਲ ਜੀ। ਜੱਟ ਜੱਟ ਕਹਿੰਦੇ ਨੇ ਜ਼ਮੀਨ ਨੂੰ ਤੇ ਫਸਲ ਨੂੰ ਬਹੁਤ ਜ਼ਿਆਦਾ ਪਿਆਰ ਕਰਦਾ। ਬਿਲਕੁਲ, ਤਸਵੀਰ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਉਹ ਆਪਣੀ ਜਿਹੜੀ ਫਸਲ ਆ, ਕਣਕ ਨੂੰ ਲੈ ਕੇ ਬੁੱਕਲ ਵਿੱਚ ਇਦਾਂ ਆਪਣੀ, ਜਿੱਦਾਂ ਇੱਕ ਬੱਚੇ ਨੂੰ ਪਿਆਰ ਕਰਦੇ ਨਾ, ਇਦਾਂ ਆਪਣੀ ਕਣਕ ਨੂੰ।
ਇੱਦਾਂ ਆਪਦੀ ਕਣਕ ਨੂੰ ਪਿਆਰ ਕਰਦਾ ਜੀ, ਇਹ ਜ਼ਰੂਰੀ ਹੈ ਜੀ।
ਬਿਲਕੁਲ ਜੀ।
ਉਹ ਕਿਸਾਨ ਅੰਦੋਲਨ ਵਾਸਤੇ ਬਣਾਈ ਸੀ, ਕਦੋਂ ਕਿਸਾਨ ਅੰਦੋਲਨ ਚੱਲਦਾ ਸੀ ਦਿੱਲੀ ਦੇ ਵਿੱਚ ਸ਼ੰਭੂ ਬਾਰਡਰ ਤੇ, ਉਦੋਂ ਅਸੀਂ ਇਹ ਤਸਵੀਰਾਂ ਸਾਡੇ ਨਿਗਾਹ 'ਚ ਪਿਆ ਵੀ ਇਹ ਕੰਧਾਂ।
ਹਾਂਜੀ।
ਮੇਰਾ ਸਭ ਤੋਂ ਮੈਂ ਧੰਨਵਾਦ ਬੱਚਿਆਂ ਦਾ ਕਰਦਾ, ਜੋ ਬੱਚੇ ਪੜ੍ਹ ਲਿਖ ਕੇ ਇੱਥੋਂ ਇਹ ਪੇਂਟਿੰਗ ਬਣਾ ਕੇ ਪ੍ਰਦੇਸ਼ਾਂ 'ਚ ਬੈਠੇ ਆ, ਕਈ ਨੌਕਰੀਆਂ ਕਰ ਰਹੇ ਆ, ਉਹਨਾਂ ਦਾ ਬਹੁਤ ਸਾਥ ਆ ਮੈਨੂੰ, ਠੀਕ ਹੈ ਨੀ। ਉਹ ਪ੍ਰਦੇਸ਼ਾਂ 'ਚ ਚਲੇ ਗਏ ਹੁਣ, ਚਲੋ ਆਹ ਮੇਰਾ ਉਹਨਾਂ ਦਾ ਪੂਰਾ ਸਾਥ ਸੀ ਪੇਂਟਿੰਗ ਦੇ ਵਿੱਚ।
ਤੇ ਬੱਚਿਆਂ ਨੂੰ ਭਾਜੀ ਤੁਸੀਂ ਆਪ ਕਹਿੰਦੇ ਹੋ ਜਾਂ ਬੱਚਿਆਂ ਨਾਲ ਰੋ?
ਨਹੀਂ, ਬੱਚੇ ਇੱਥੇ ਕਦੋਂ ਬੈਠਦੇ ਸੀ ਨਾ ਕਿ ਦਸ ਪੰਦਰਾਂ, ਉਹਨਾਂ ਨੇ ਸੋਚਿਆ ਵੀ ਇਹ ਕੰਧਾਂ ਖਾਲੀ ਆ, ਵੀ ਅੰਕਲ ਵੀ ਇਹਨਾਂ ਨੂੰ ਅਸੀਂ ਕਿਉਂ ਨਾ ਪੇਂਟ ਕਰ ਦਈਏ।
ਹਾਂਜੀ।
ਮੈਂ ਕਿਹਾ ਵੀ ਕੀ ਕਰੀਏ?
ਬਿਲਕੁਲ।
ਫਿਰ ਵਿੱਚ ਕਿਸਾਨ ਅੰਦੋਲਨ ਚੱਲਦਾ ਸੀ, ਉਹਨਾਂ ਨੇ ਕਿਹਾ ਵੀ ਅੰਦੋਲਨ ਵਾਸਤੇ ਆਪਾਂ ਕੁਝ ਹੋਰ ਬਟਾਲੀ ਸਾਹਿਬ ਵਾਸਤੇ ਆਹ ਲਹਿੰਦਾ ਪੰਜਾਬ ਨਹੀਂ ਕਿਸੇ ਨੂੰ ਪਤਾ।
ਹਾਂਜੀ। ਹਾਂਜੀ।
ਕਈ ਬੱਚੇ ਹੈਗੇ ਸੀ ਕਿਹਨਾਂ ਨੂੰ ਪਤਾ ਸੀ, ਉਹਨਾਂ ਨੇ ਮੇਰੇ
ਲਹਿੰਦਾ ਪੰਜਾਬ, ਬਿਲਕੁਲ ਜੀ, ਰਾਵੀ ਸੁਹਾਣੀ ਪਈ ਵਗਦੀ।
ਇਹ ਹਾਂਜੀ, ਆਹ ਪੁਰਾ- ਪੁਰਾਣਾ ਪੰਜਾਬ ਆ ਜੀ ਆਪਣਾ, ਇਹਦੇ ਬਾਰੇ ਲੋਕਾਂ ਨੂੰ ਨਹੀਂ ਪਤਾ ਹੈ ਜੀ ਵੀ, ਠੀਕ ਹੈ।
ਹਾਂਜੀ।
ਆ ਬਾਬਾ ਫਰੀਦ ਜੀ ਹੈਗੇ ਸੀ।
ਹਾਂਜੀ, ਬਾਬਾ ਫਰੀਦ ਜੀ।
ਹਾਂਜੀ, ਇਹ ਆਪਣੇ ਉਦਾਸੀ ਜੀ, ਇਹ ਬਰਨਾਲੇ ਜ਼ਿਲ੍ਹੇ ਦੇ ਹੀ ਬਹੁਤ ਵੱਡੇ ਕਵੀ ਆ, ਠੀਕ ਹੈ ਨੀ।
ਇਹ ਸੰਤ ਰਾਮ ਉਦਾਸੀ ਜੀ। ਹਾਂਜੀ। ਹਾਂਜੀ।
ਇਹਦੀਆਂ ਤੁਸੀਂ ਲਾਈਨਾਂ ਪੜ੍ਹ ਕੇ ਸੁਣ- ਲੋਕਾਂ ਨੂੰ ਸੁਣਾਓ ਵੀ, ਮਤਲਬ ਇਹ ਉਹ ਹਸਤੀ ਆ, ਇਹ ਹਜ਼ੂਰ ਸਾਹਿਬ ਦੀ ਧਰਤੀ ਤੇ ਇਹਨਾਂ ਨੇ ਸਰੀਰ ਤਿਆਗਿਆ ਸੀ, ਉੱਥੋਂ ਇਹਨਾਂ ਦੀ ਡੈੱਡ ਬੋਡੀ ਆਈ ਸੀ।
ਹਾਂਜੀ।
ਮਤਲਬ ਬਹੁਤ ਵੱਡੇ ਕਵੀ ਆ ਇਹ, ਠੀਕ ਹੈ ਨੀ, ਸੰਤ ਰਾਮ ਉਦਾਸੀ ਜੀ।
ਹਾਂਜੀ। ਹਾਂਜੀ। ਅੱਗੇ ਤਾਂ ਭਾਜੀ ਇਹ ਤਾਂ ਹਾਂਜੀ, ਇਹ ਤਾਂ ਬੱਚਾ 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 ਹੈ।
ਇਹ ਸ਼ਹੀਦ ਭਗਤ ਸਿੰਘ ਨੂੰ ਆ ਤੁਸੀਂ ਜਾਣ, ਇਹਨੂੰ ਜਾਣਦੇ, ਬੱਚਾ ਬੱਚਾ ਜਾਣਦਾ, ਠੀਕ ਹੈ ਨੀ, ਪਰ ਇਹਨਾਂ ਨੂੰ ਜਾਣਨਾ ਜ਼ਰੂਰੀ ਹੈ ਜੀ।
ਹਾਂਜੀ।
ਸੰਤ ਰਾਮ ਉਦਾਸੀ ਵਰਗੇ, ਬਾਬਾ ਰਾਜਾ ਬਲੀ।
ਹਾਂਜੀ।
ਹੁਣ ਅੱਜ ਕੱਲ੍ਹ ਦੇ ਢਾਡੀ ਚੱਲ ਪਏ, ਪਰ ਆਹ ਜਿਹੜੇ ਕਵਿਸ਼ਰੀ ਸੀ ਇਹਨਾਂ ਦਾ ਕੋਈ ਲਹਿਦਾ ਹੀ ਸਵਾਦ ਸੀ, ਕਦੋਂ ਰਾਜਾ ਬਲੀ, ਠੀਕ ਹੈ ਨੀ।
ਹੂੰ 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 ਬਾਬੂ ਰ- ਬਾਬੂ ਰਜਨ ਵਾਲੀ ਜੀ। ਹਾਂਜੀ।
ਬਾਕੀ ਆ ਪੈਂਤੀ ਅੱਖਰ ਆ ਗਏ, ਇਹਨੂੰ ਲੋਕ ਭੁੱਲਦੇ ਜਾ
ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਦੀਵਾਰ ਦੇ ਉੱਤੇ ਇੱਕ ਪੈਂਤੀ ਅੱਖਰ ਊੜੇ ਐੜੇ।
ਬੱਚੇ ਨੂੰ ਹੁਣ ਆਉਂਦਾ ਨਹੀਂ ਜੀ ਅੱਜ ਕੱਲ੍ਹ।
ਬਿਲਕੁਲ।
ਬੱਚੇ ਬਸ ਅੰਗਰੇਜ਼ੀ ਜੀ ਵਨ ਫਿਫਟੀ ਇਹ ਕਿ ਕਿ ਸਾਨੂੰ ਚਾਹ ਦੇ ਪੈਸੇ ਦੇਣ, ਹਾਂਜੀ ਕਿੰਨੇ, ਜੇ ਮੈਂ ਪੰਜਾਬੀ 'ਚ ਕਹੂੰਗਾ ਦੋ ਕੱਪ ਚਾਹ ਦੇ ਚੌਵੀ ਰੁਪਏ ਦੇ ਦਿਓ, ਕਿੰਨੇ,
ਹਾਂਜੀ। ਹਾਂਜੀ। ਉਹਨਾਂ ਨੂੰ ਚੌਵੀ ਦਾ ਨਹੀਂ ਪਤਾ।
ਉਹਨਾਂ ਨੂੰ ਚੌਵੀ ਦਾ ਨਹੀਂ ਪਤਾ ਬੱਚਿਆਂ ਨੂੰ। ਆਹ ਹੁਣ ਮੇਰੇ ਨਾਲ ਬੱਚੀ ਇੱਕ ਆਈ, ਕਹਿੰਦੀ ਅੰਕਲ ਕਿੰਨੇ ਪੈਸੇ?
ਹਾਂਜੀ। ਹਾਂਜੀ।
ਮੈਂ ਕਿਹਾ ਵੀ ਮੇਰੇ ਹੈਗੇ ਤਿੰਨ ਚਾਰ, ਤਿੰਨ ਕੱਪ ਚਾਹ ਦੇ ਸੱਤੀ ਰੁਪਏ। ਕਹਿੰਦੀ ਕਿੰਨੇ?
ਹਾਂਜੀ।
ਲੈ ਮੈਂ ਦੱਸ, ਮੰਗਾ ਉੱਤੇ ਦੇਖ ਲਓ ਨਿੱਘੇ ਹੀ ਤੁਹਾਨੂੰ ਪਤਾ। ਇਹ ਜ਼ਰੂਰੀ ਆ ਵੀਰ ਜੀ, ਪੰਜਾਬੀ ਪੰਜਾਬੀ ਨੂੰ ਲੋਕ ਭੁੱਲਦੇ ਜਾ ਰਹੇ ਆ।
ਬਿਲਕੁਲ, ਹਾਂਜੀ,
ਪੰਜਾਬੀ ਸਭ ਤੋਂ ਬੈਸਟ ਆ ਜੀ, ਇਹਨੂੰ ਨਹੀਂ ਭੁੱਲਣਾ ਚਾਹੀਦਾ।
ਬਿਲਕੁਲ ਜੀ।
ਠੀਕ ਹੈ, ਇਹ ਆਪਣੀ ਮਾਂ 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 ਬੋਲੀ ਆ।
ਹਾਂਜੀ
ਜੇ ਇਹਨੂੰ ਆਪਾਂ ਭੁੱਲ ਗਏ ਤੇ ਫਿਰ ਆਪਣਾ ਰਹਿਣ ਦਾ ਕੀ ਫਾਇਦਾ ਪੰਜਾਬ 'ਚ?
ਭਾਜੀ, ਕਈ ਮਾਂ ਬੋਲੀ ਨੂੰ ਪਿਆਰ ਤਾਂ ਜ਼ਰੂਰ ਕਰਦੇ ਨੇ, ਪਰ ਉਹ ਕਦੇ ਨਾ ਜਦੋਂ ਆਪਣੀ ਮਾਂ ਬੋਲੀ ਕਹਿੰਦੇ ਨੇ, ਜਦੋਂ ਬੋਲਣ ਲੱਗਦੇ ਨੇ ਨਾ, ਉਹ ਸੰਗ ਸ਼ਰਮ ਮਹਿਸੂਸ ਕਰਦੇ ਨੇ। ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਸੰਗਣ ਦੀ ਕੋਈ ਗੱਲ ਨਹੀਂ ਜੀ, ਸੰਗਣਾ ਨਹੀਂ ਚਾਹੀਦਾ ਮਾਂ ਬੋਲੀ ਨੂੰ। ਠੀਕ ਹੈ ਨੀ? ਜੇ ਤੁਸੀਂ ਸੰਗਣ ਲੱਗ ਗਏ ਇਹ ਤਾਂ ਆਪਣੇ ਵਾਸਤੇ ਮਾੜੀ ਗੱਲ ਹੈ ਜੀ। ਠੀਕ ਹੈ ਨੀ? ਆਪਾਂ ਪੰਜਾਬ 'ਚ ਰਹਿ ਕੇ ਆਪਾਂ ਪੰਜਾਬੀ ਨੂੰ ਪੰਜਾਬੀ ਤੋਂ ਸੰਗਣ ਲੱਗ ਗਏ, ਫਿਰ ਆਪਣਾ ਕੀ ਰਹਿਣ ਦਾ ਫਾਇਦਾ ਜੀ?
ਨਹੀਂ, ਉਹਨਾਂ ਨੂੰ ਇਦਾਂ ਲੱਗਦਾ ਕਿ ਜੇ ਅਸੀਂ ਇੰਗਲਿਸ਼ ਵਿੱਚ ਗੱਲ ਕਰਦੇ ਹਾਂ ਤਾਂ ਸ਼ਾਇਦ ਸਾਡਾ ਜਿਹੜਾ ਵਾ ਰੁਤਬਾ ਬਹੁਤ ਉੱਚਾ ਹੁੰਦਾ ਵਾ।
ਭਾਜੀ, ਮੇਰੇ ਕੋਲ ਵੱਡੇ ਵੱਡੇ ਅਫਸਰ ਹੁੰਦੇ ਆ, ਮੈਂ ਸਿੱਧੀ ਪੰਜਾਬੀ 'ਚ ਗੱਲ ਕਰਦਾ। ਕੋਈ ਵੀ ਅਫਸਰ ਹੋਵੇ, ਕੋਈ ਵੀ ਬੱਚਾ ਹੋਵੇ, ਕਿਉਂ ਕਰੀ ਅੰਗਰੇਜ਼ੀ?
ਹਾਂਜੀ, ਬਿਲਕੁਲ, ਆਪਣੀ ਮਾਂ ਮਾਤਾ ਜਿਹੜੀ ਮਾਂ ਮਾਂ ਬੋਲੀ ਆ।
ਅੰਗਰੇਜ਼ ਅੰਗਰੇਜ਼ ਤਾਂ ਪੰਜਾਬ 'ਚੋਂ ਕੱਢੇ ਹੀ ਆਪਾਂ, ਅੰਗਰੇਜ਼ ਹੀ ਵੜ ਚੱਲੇ, ਅੰਗਰੇਜ਼ ਪੰਜਾਬ 'ਚੋਂ ਕੱਢੇ ਸੀ, ਅੰਗਰੇਜ਼ ਹੀ ਵੜ ਚੱਲੇ ਪੰਜਾਬ 'ਚ, ਕੀ ਫਾਇਦਾ ਵੀਰ ਜੀ?
ਹਾਂਜੀ,
ਇਹ ਮਾਂ ਵਾ ਆਪਣੀ ਬੋਲੀ ਹੈ, ਇਹਨੂੰ ਆਪਾਂ ਕਿਉਂ ਪਾਸਾ ਇਹ ਤੋਂ ਪਲਟਾਈਏ? ਠੀਕ ਹੈ ਨੀ?
ਬਿਲਕੁਲ ਭਾਜੀ। ਜਿਹੜੀ ਆ ਤੁਸੀਂ ਦੇਖ ਸਕਦੇ ਆ ਮਾਹੌਲ ਜਿਹੜਾ ਬਣਿਆ ਹੋਇਆ ਵਾ, ਤੁਸੀਂ ਦੇਖ ਲਓ ਵੀ ਆਲੇ ਦੁਆਲੇ ਸਰੋਂ ਲੱਗੀ ਹੋਈ ਆ। ਕੁਦਰਤ ਨਾਲ ਇੰਨਾ ਜ਼ਿਆਦਾ ਭਾਜੀ ਪਿਆਰ ਕਰਦੇ ਨੇ ਪੰਛੀਆਂ ਨੂੰ, ਮਹਿਫਲਾਂ ਲੱਗਦੀਆਂ ਰਹਿੰਦੀਆਂ ਨੇ ਇੱਥੇ। ਤੁਸੀਂ ਦੇਖ ਸਕਦੇ ਹੋ ਕਿ ਇਸ
ਸਰੋਂ ਦਾ ਐਂ ਆ ਵੀ ਇਹ ਐਂ ਲੱਗਦਾ ਕਿਵੇਂ ਆਪਾਂ ਕਿਸੇ ਖੇਤ ਦੇ ਵਿੱਚ ਬੈਠੇ, ਮੋਟਰ ਦੇ ਵਿੱਚ ਮੋਟਰ ਦੇ ਵਿੱਚ।
ਹਾਂਜੀ, ਜਿੱਦਾਂ ਮੋਟਰ ਦੇ ਉੱਤੇ ਬਹਿ ਕੇ ਆਪਾਂ ਨਾ ਆਲੇ ਦੁਆਲੇ ਖੇਤ ਹੁੰਦੇ ਨੇ।
ਠੀਕ ਹੈ ਨੀ? ਪੰਛੀ ਇੱਥੇ ਹੈ ਬਹੁਤ ਆ। ਪੰਛੀ ਤਾਂ ਹੁੰਦਾ ਜੀ ਕਿ ਦਰਖਤ ਹੋਣਾ ਸਭ ਤੋਂ ਵਧੀਆ ਜੀ, ਦਰਖਤ ਹੋਣੇ ਜ਼ਰੂਰੀ ਆ।
ਹਾਂਜੀ, ਬਿਲਕੁਲ।
ਹਰ ਦਰਖਤ ਲਾਇਆ, ਸੂੜਾ ਪਿਲਕਣ
ਹਾਂਜੀ
ਆ। ਪੰਦਰਾਂ ਸਾਲ ਹੋ ਗਏ, ਸੱਤ ਸਾਲ ਹੋ ਗਏ, ਛੋਟੀ ਹੀ ਬਕੈਣ ਜੀ ਮੈਂ ਲਿਆਂਦੀ ਸੀ ਉੱਧਰੋਂ ਤੋੜ ਕੇ।
ਹਾਂਜੀ।
ਨਾਲ ਮੇਰੇ ਯਾਰ ਦੋਸਤ ਸੀ, ਉਹ ਵੀ ਚਲੋ ਵੱਡੇ ਵੱਡੇ ਅਫਸਰ ਬਣੇ ਹੋਏ ਆ।
ਹੂੰ ਹੂੰ
ਅਸੀਂ ਦੋਨਾਂ ਨੇ ਤੋੜ ਕੇ ਇੱਥੇ ਲਾਈ ਸੀ, ਆ ਦੇ ਲਓ ਕੁਦਰਤ ਦੇ।
ਬਿਲਕੁਲ।
ਪਰ ਇਹ ਮੈਂ ਜਾਮਨ ਲਵਾਈ ਸੀ, ਉਹ ਵੀ ਕਿਸੇ ਨੇ ਲਵਾਈ ਸੀ। ਹੁਣ ਬਕੈਣਾ ਲਵਾਈਆਂ ਕਿਸੇ ਅਫਸਰਾਂ ਤੋਂ, ਚਲੋ ਹੁਣ ਗੋਗੀ ਜੀ ਤੋਂ ਲਵਾਈ ਸੀ ਇੱਕ ਮੈਂ ਬਕੈਣ, ਗੁਰਪ੍ਰੀਤ ਗੋਗੀ ਜੀ ਤੋਂ, ਉਹ ਆਏ ਸੀ, ਉਹਨਾਂ ਤੋਂ ਲਵਾਈ ਸੀ।
ਹਾਂਜੀ। ਅੱਛਾ ਜੀ। ਹਾਂਜੀ
ਉਹ ਅਸੀਂ ਹੁਣ ਚਲੋ ਹੁਣ ਤਾਂ ਪੱਤੇ ਉਹਦੇ ਝੜ ਚਲੇ, ਹੁਣ ਉਹਨੂੰ ਅਸੀਂ ਪਾਲਾਂਗੇ ਸਾਰੀਆਂ ਬਕੈਣਾਂ ਹੁਣ ਇਹਨਾਂ।
ਭਾਜੀ, ਹੋਰ ਤੁਹਾਡੇ ਇੱਥੇ ਜਿਵੇਂ ਆਪਾਂ ਸੁਣੀ ਦਾ ਯੂਨੀਵਰਸਿਟੀ ਵਿੱਚ ਕਾਫੀ ਮਹਾਨ ਹਸਤੀਆਂ ਆਉਂਦੀਆਂ ਨੇ, ਉਹਨਾਂ ਦੇ ਵਿੱਚੋਂ ਤੁਹਾਡੇ ਕੋਲ ਕੌਣ ਕੌਣ ਆ ਚੁੱਕਿਆ ਹੁਣ ਤੱਕ?
ਭਾਜੀ, ਮੇਰੇ ਕੋਲ ਥੋੜ੍ਹੇ ਜਿਹੇ ਦਿਨ ਪਹਿਲਾਂ ਮਲਕੀਤ ਰੌਣੀ ਜੀ, ਆ ਸਰਤਾਜ ਨਾਲ ਫਿਲਮ ਆ ਰਹੀ ਉਹਨਾਂ ਦੀ, ਅਤੇ ਬਾਕੀ ਜਸਵਿੰਦਰ ਭੱਲਾ ਜੀ ਉਰੇ ਲੰਚ ਕਰਦੇ ਰਹੇ ਸਾਡੇ ਕੋਲ, ਅਤੇ ਬਾਲਾ ਜੀ, ਪੰਮੀ ਬਾਈ ਜੀ, ਸੁਰਿੰਦਰ ਸਿੰਦਾ ਜੀ, ਜਗਦੇਵ ਸਿੰਘ ਜੱਸੋਵਾਲੀਆ, ਭਜਨ ਆਮਲੀ।
ਹਾਂਜੀ। ਹਾਂਜੀ। ਅੱਛਾ ਜੀ। ਹਾਂਜੀ।
ਕੁਝ ਮੈਨੂੰ ਨਾਂ ਨਹੀਂ ਯਾਦ ਵੀਰੇ, ਮੈਂ ਇੱਧਰ ਧਿਆਨ ਘੱਟ ਦਿੰਦਾ, ਮੇਰਾ ਤਾਂ ਕੰਮ 'ਚ ਵੱਧ ਆ,
ਬਿਲਕੁਲ, ਆਪਾਂ ਆਪਣੇ ਜਾਣੀ ਕਹਿਣ ਦਾ ਮਤਲਬ ਤੁਸੀਂ ਆਪਣੇ ਕੰਮ ਵਿੱਚ।
ਕੰਮ 'ਚ ਜ਼ਿਆਦਾ ਆ, ਕਿਉਂਕਿ ਮੈਂ ਸਵੇਰੇ ਪੰਜ ਵਜੇ ਆ ਜਾਂਦਾ, ਸ਼ਾਮ ਨੂੰ ਛੇ ਸੱਤ ਵੱਜ ਜਾਂਦੇ ਇੱਥੇ। ਬਸ ਚਲੋ ਚੱਲ ਕੰਮ ਤੱਕ ਮਤਲਬ ਆ ਜੀ ਸਾਨੂੰ।
ਅੱਛਾ ਜੀ।
ਬਾਕੀ ਜੇ ਆਉਂਦਾ ਬਾਹਰੋਂ ਸਤਿਕਾਰ ਜ਼ਰੂਰ ਕਰੀਦਾ ਉਹਦਾ।
ਭਾਜੀ ਜਿਹੜੇ ਬਿਲਕੁਲ ਬਿਲਕੁਲ ਬਿਲਕੁਲ।
ਠੀਕ ਹੈ ਨੀ? ਆਉਂਦੇ ਆ ਕਈ ਅਫਸਰ, ਹੁਣ ਵੀ ਕੱਲ੍ਹ ਵੀ ਆ ਕੇ ਗਏ, ਲੰਚ ਕਰਕੇ ਗਏ ਆ, ਪਰ ਸਤਿਕਾਰ ਕਰਨ ਦਾ ਫਰਜ਼ ਬਣਦਾ।
ਹਾਂਜੀ।
ਅ, ਜੇ ਭਾਜੀ ਆਪਾਂ ਗੱਲ ਕਰ ਲਈਏ ਆਪਣਾ ਜਿੱਦਾਂ ਕਹਿ ਦਈਏ ਵੀ ਜਿਹੜਾ ਕੁਦਰਤ ਵਾ, ਕੁਦਰਤ ਨਾਲ ਦੇ ਨਾਲ ਪਿਆਰ ਕਰਦੇ ਹੋ, ਪਰ ਜਿਹੜੇ ਹੁਣ ਜਿੱਦਾਂ ਟਾਈਮ ਆ ਗਿਆ, ਇਹਨਾਂ ਨੇ ਤਾਂ ਪਾਣੀ ਕਹਿੰਦੇ ਨੇ ਬੋਲ ਕੇ ਤਾਂ ਮੰਗਣਾ ਨਹੀਂ ਹੈਗਾ, ਠੀਕ ਹੈ ਨਾ? ਇਹਨਾਂ ਵਾਸਤੇ ਤੁਸੀਂ ਦੇਖ ਸਕਦੇ ਹੋ ਭਾਜੀ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੋਇਆ, ਕੰਟੀਨ ਦੇ ਨਾਲ ਨਾਲ ਸੇਵਾ ਵੀ ਕਰਦੇ। ਤੁਸੀਂ ਦੇਖ ਸਕਦੇ ਹੋ ਜਿਹੜੇ ਪਾਣੀ ਦੀਆਂ ਜਿਹੜੇ ਰੱਖੇ ਹੋਏ ਨੇ ਪਾਣੀ ਪੀਣ ਵਾਸਤੇ। ਭਾਜੀ, ਇਹ ਤੁਸੀਂ ਜਿਹੜੇ ਰੱਖੇ ਹੋਏ ਨੇ ਆਪਣੇ ਜਿਹੜੇ ਪੰਛੀ ਨੇ, ਠੀਕ ਹੈ, ਇਹਨਾਂ ਨੂੰ ਤੁਸੀਂ ਕਿੱਦਾਂ ਸੇਵਾ ਕਰਦੇ ਹੋ ਇਹਨਾਂ ਦੀ?
ਇਹ ਵੀਰ ਜੀ ਅਸੀਂ ਗਰਮੀਆਂ ਦੇ ਵਿੱਚ ਦੋ ਢਾਈ ਸੌ ਡੋਂਗਾ ਅਸੀਂ ਪਾਣੀ ਦਾ ਰੱਖਦੇ ਵੀ ਆ, ਕਿਉਂਕਿ ਗਰਮੀਆਂ ਦੇ ਵਿੱਚ ਨਾ ਕਦੋਂ ਆ ਸਰੋਂ ਵੱਢੀ ਜਾਂਦੀ ਆ ਤੇ ਇਹ ਜਿਹੜੀ ਸਰੋਂ ਥੱਲੇ ਖਿੰਡ ਜਾਂਦੀ ਆ, ਉਹ ਕਬੂਤਰ ਜਾਨਵਰ ਬਹੁਤ ਚੁਗਣ ਆਉਂਦੇ ਆ, ਠੀਕ ਹੈ।
ਹਾਂਜੀ। ਹਾਂਜੀ।
ਇਹਨਾਂ ਨੂੰ ਪਾਣੀ ਦੀ ਗਰਮੀਆਂ 'ਚ ਬਹੁਤ ਲੋੜ ਹੈ। ਗਰਮੀਆਂ 'ਚ ਖੇਤ ਖਾਲੀ ਪਿਆ ਹੁੰਦਾ, ਕੁਛ ਨਹੀਂ ਇੱਥੇ ਬੀਜਿਆ ਹੁੰਦਾ, ਠੀਕ ਹੈ ਨੀ। ਉਹ ਕਬੂਤਰ ਇੰਨਾ ਚੁਗਣ ਆਉਂਦਾ ਨਾ, ਉਹ ਗਰਮੀ ਦਾ ਪਿਆਸਾ ਹੁੰਦਾ ਜੀ। ਇਹ ਜ਼ਰੂਰੀ ਹੈ ਇਹਨਾਂ ਵਾਸਤੇ ਪਾਣੀ। ਜਿਵੇਂ ਉਹ ਤੂਤ ਹੋ ਗਿਆ ਸਾਹਮਣੇ, ਛਾਵੇਂ ਛਾਵੇਂ ਅਸੀਂ ਇੱਕ ਇੱਕ ਪਾਣੀ ਦਾ ਡੋਂਗਾ ਸਾਡਾ ਰੱਖਿਆ ਹੁੰਦਾ ਜ਼ਰੂਰ।
ਭਾਜੀ, ਜਿੱਦਾਂ ਹੁਣ ਜਿਹੜੇ ਚਾਈਨਾ ਡੋਰ ਦੀ ਕਰਕੇ ਵਿਚਾਰੇ ਜਿਹੜੇ ਜਾਨਵਰ ਪੰਛੀ ਮਰ ਜਾਂਦੇ ਨੇ, ਇੱਕ ਉਹ ਵੀ ਨੇ ਇਨਸਾਨ ਹੀ ਨੇ ਜਿਹੜੇ ਚਾਈਨਾ ਡੋਰ ਵਰਤਦੇ ਆ, ਪਤੰਗ ਚੜਾਉਂਦੇ ਆ, ਇੱਕ ਤੁਸੀਂ ਇਨਸਾਨ ਹੋ ਇਦਾਂ ਦੇ ਵੀ ਜਿਹੜੇ ਪੰਛੀਆਂ ਦੀ ਸੇਵਾ ਕਰਦੇ ਹੋ।
ਇਹਨਾਂ ਤੋਂ ਇੱਕ ਵੀਰ ਜੀ ਮੈਨੂੰ ਨਾ ਬਾਜ ਮਿਲਿਆ ਸੀ, ਆ ਹੋ ਗਏ ਡੇਢ ਕੁ ਸਾਲ ਦੀ ਗੱਲ ਆ।
ਹਾਂਜੀ।
ਇੱਥੇ ਮੈਨੂੰ ਕੋਈ ਬਾਜ ਫੜਾ ਗਿਆ, ਕਹਿੰਦੇ ਵੀ ਵੀਰੇ ਆ ਬਾਜ ਆ।
ਅੱਛਾ ਜੀ।
ਤੇ ਮੈਂ ਉਹਨੂੰ ਇੱਥੇ ਰੱਖਿਆ, ਰੱਖ ਕੇ ਮੈਂ ਹਸਪਤਾਲ ਲੈ ਗਿਆ। ਹਸਪਤਾਲ ਉਹਨੇ ਟੀਕੇ ਟੂਕੇ ਲਾਏ, ਚਲੋ ਮਾੜੀ ਮੋਟੀ ਉਹਨੂੰ ਹੋਸ਼ ਆ ਗਈ, ਪਰ ਉਹ ਉੱਡ ਨਹੀਂ ਸਕਦਾ ਸੀ। ਉੱਡ ਕਿਉਂ ਨਹੀਂ? ਇੱਕ ਅੱਖ ਨਹੀਂ ਸੀ, ਉਹ ਪਰਮਾਤਮਾ ਮੰਨੀ ਕੁਦਰਤੀ ਉੱਡ ਗਿਆ। ਉੱਡਿਆ ਦਸ ਦਿਨ ਬਾਅਦ ਕਦੋਂ ਦੀ ਮੈਂ ਸੇਵਾ ਸੰਭਾਲ ਕੀਤੀ ਉਹਨੂੰ ਭਾਜੀ ਮੈਂ ਬੁੱਕਲ 'ਚ ਰੱਖ ਕੇ ਦੁੱਧ ਵੀ ਪਿਲਾਉਂਦਾ ਰਿਹਾ, ਹਰ ਚੀਜ਼ ਖਵਾਉਂਦਾ ਰਿਹਾ, ਸਿਰਿੰਜ ਨਾਲ, ਟੀਕੇ ਨਾਲ, ਤੇ ਉਹਦੀ ਮੈਂ ਇੱਕ ਹਫ਼ਤਾ ਉਹਦੀ ਸੇਵਾ ਕੀਤੀ ਹੈ।
ਹਾਂਜੀ। ਅੱਛਾ ਜੀ। ਅੱਛਾ ਜੀ। ਹਾਂਜੀ।
ਠੀਕ ਹੈ ਨੀ। ਉਹ ਹਫ਼ਤੇ 'ਚ ਨਾ ਤਾਂ ਉਹ ਖੜ ਸਕਦਾ ਸੀ, ਉਹ ਹਫ਼ਤੇ 'ਚ ਮੈਂ ਖੜ ਖੜਨ ਲਾਤਾ ਉਹ ਜ- ਬਾਜ।
ਅੱਛਾ ਜੀ। ਅੱਛਾ ਜੀ, ਯਾਨੀ ਤੁਸੀਂ ਇੰਨੀ ਆਪਣੇ ਤਨੋਂ ਮਨੋਂ ਸੇਵਾ ਕੀਤੀ।
ਤਨੋਂ ਮਨੋਂ। ਤੇ ਉਹ ਹਫ਼ਤੇ 'ਚ ਬਾਜ ਖੜਨ ਲਾਤਾ ਤੇ ਉਹ ਖੜਾ ਖੜਾ ਤੇ ਮੇਰੇ ਕੋਲ ਇੱਕ ਬੀਬੀ ਆਉਂਦੀ ਆ ਤੇ ਉਹ ਲੈ ਗਈ, ਕਹਿੰਦੀ ਇਹਨੂੰ ਅਸੀਂ ਦੇਖਦੇ ਆ।
ਅੱਛਾ ਜੀ।
ਮੈਂ ਲੈ ਕੁੜੀ ਚੱਲ ਤੂੰ ਲੈ ਜਾ, ਮੈਂ ਪਰ ਦੇਖੀ ਵਧੀਆ ਧਿਆਨ। ਪਰ ਉਹਨੇ ਵੀ ਕੋਈ ਸੇਵਾ ਕੀਤੀ, ਉਹ ਸੇਵਾ ਕਰਕੇ ਉਹਨੇ ਮੈਨੂੰ ਬਾਜ ਦੀ ਵੀਡੀਓ ਬਣਾ ਕੇ ਭੇਜੀ, ਕਹਿੰਦੀ ਵੀਰੇ ਮੈਂ ਉਡਾਤਾ ਬਾਜ।
ਬਿਲਕੁਲ ਜੀ। ਅੱਛਾ ਜੀ। ਭਾਜੀ, ਗੱਲ ਜਿੱਦਾਂ ਹੁਣ ਤੁਸੀਂ ਇੱਥੇ ਸਟੂਡੈਂਟ ਜਿਹੜੇ ਕਾਫੀ ਆਉਂਦੇ ਨੇ, ਬੱਚੇ ਪੜ੍ਹ ਜਾਂਦੇ ਨੇ, ਹੁਣ ਪੜ੍ਹ ਕੇ ਕੋਈ ਡਾਕਟਰ ਬਣ ਜਾਂਦਾ, ਕੋਈ ਇੰਜੀਨੀਅਰ ਬਣ ਜਾਂਦਾ, ਕੋਈ ਇੱਦਾਂ ਦਾ ਹੋਇਆ ਸੀ ਤੁਹਾਡੇ ਨਾਲ ਵੀ ਬੱਚਾ ਪੰਜ ਸਾਲ ਬਾਅਦ ਜਾਂ ਦਸ ਸਾਲ ਬਾਅਦ ਬਾਹਰੋਂ ਕਿਤੋਂ ਆਉਂਦਾ, ਤੁਹਾਨੂੰ ਮਿਲ ਕੇ ਜਾਂਦਾ ਵੀ ਯਾਰ ਭਾਜੀ ਤੁਹਾਡੀ ਜਿਹੜੀ ਚਾਹ ਪੀਤੀ ਆ ਜਾਂ ਉਹਦੇ ਨਾਲ ਕੋਈ ਸਮੋਸੇ ਖਾਧੇ ਆ, ਕੋਈ ਇੱਦਾਂ ਦੀ ਕੋਈ ਚੀਜ਼?
ਨਹੀਂ ਵੀਰੇ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਬੱਚੇ ਉਨਾ ਹੀ ਪਿਆਰ ਕਰਦੇ ਕਿੰਨਾ ਪਹਿਲੋਂ ਕਰਦੇ ਸੀ।
ਹਾਂਜੀ।
ਇੱਥੇ ਕਈ ਭੈਣਾਂ ਵਾਂ ਆਪਣੀਆਂ ਜਿਹੜੀਆਂ ਉਸ ਟਾਈਮ ਤੇ ਪੜ੍ਹਦੀਆਂ ਸੀ, ਦੋ ਹਜ਼ਾਰ ਛੇ ਸੱਤ ਹਜ਼ਾਰ 'ਚ ਪ੍ਰੋਫੈਸਰ ਲੱਗੀਆਂ, ਉਹ ਵੀ ਹੁਣ ਆ ਕੇ ਵੀਰ ਜੀ ਵਗੈਰਾ ਨਹੀਂ ਗੱਲ ਕਰਦੀਆਂ।
ਹਾਂਜੀ।
ਉਹਨਾਂ 'ਚ ਹੰਕਾਰ ਹੈ ਨਹੀਂ ਵੀ ਅਸੀਂ ਏਡੇ ਵੱਡੇ ਡਾਕਟਰ ਬਣ ਗਏ, ਕਿਉਂਕਿ ਮੈਂ ਹੁਣ ਉਹਨਾਂ ਸ਼ੁਰੂ ਤੋਂ ਵਿਚਲਿਆ ਹੋਇਆ ਵਾਂ, ਮੇਰੇ ਨਾਲ ਕਿਵੇਂ ਕਰ ਲੈਣਗੇ?
ਬਿਲਕੁਲ। ਹਾਂਜੀ।
ਜਦ ਬੰ- ਬੰਦੇ ਦੀ ਬਾਕੀ ਜ਼ੁਬਾਨ ਸਹੀ ਹੋਣੀ ਚਾਹੀਦੀ ਹੈ।
ਬਿਲਕੁਲ।
ਮੇਨ ਜ਼ੁਬਾਨ ਤੇ ਗੱਲ ਆ, ਜ਼ੁਬਾਨ ਬੰਦੇ ਦੀ ਸਹੀ ਹੋ ਗਈ ਤੇ ਆਪੀ ਬੰਦਾ ਭੁੱਲਦਾ ਨਹੀਂ ਹੈਗਾ।
ਬਿਲਕੁਲ।
ਠੀਕ ਹੈ ਨੀ? ਇਹ ਜ਼ਰੂਰੀ ਆ ਮੇਨ ਜ਼ਬਾਨ।
ਹਾਂਜੀ ਹਾਂਜੀ ਤੇ ਭਾਜੀ, ਆਪਣੇ ਬਾਕੀ ਤੁਸੀਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ, ਜਿਹੜੇ ਆਪਣੇ ਜਿੱਦਾਂ ਹੁਣ ਸੱਤਾਂ ਦੇ ਉੱਤੇ ਗਰਮੀ ਆ ਰਹੀ ਆ, ਠੀਕ ਹੈ ਨਾ, ਉਹ ਗਰਮੀ ਨੂੰ ਲੈ ਕੇ ਵੀ ਆਪਣੀਆਂ ਸੱਤਾਂ ਦੇ ਉੱਤੇ ਕੀ ਲੋਕਾਂ ਨੂੰ ਮੈਸੇਜ ਰਹੂਗਾ?
ਤਾਂ ਵੀ ਗਰਮੀ ਆ ਰਹੀ ਹੈ ਵੀਰ ਜੀ, ਪਾਣੀ ਦੇ ਵੱਧ ਤੋਂ ਵੱਧ ਜਾਨਵਰਾਂ ਨੂੰ ਪ੍ਰਬੰਧ ਕੀਤਾ ਜਾਵੇ, ਕਿੱਥੇ ਦਰਖਤ ਆ ਮੇਨ, ਕਿਉਂਕਿ ਹਰ ਦਰਖਤ ਜ਼ਰੂਰੀ ਆ, ਦਰਖਤ ਵੀ ਲਾਉਣੇ ਜ਼ਰੂਰੀ ਆ।
ਹਾਂਜੀ।
ਅਸੀਂ ਲਾਈ ਦੇ ਦਰਖਤ, ਹੁਣ ਗਰਮੀਆਂ ਦੇ ਵਿੱਚ ਦਰਖਤ ਹੀ ਲਾਉਣੇ ਆ, ਤੇ ਪਰ ਪਾਣੀ ਦਾ ਪ੍ਰਬੰਧ ਜਾਨਵਰਾਂ ਨੂੰ ਜ਼ਰੂਰੀ ਹੈ ਜੀ, ਕਿਉਂਕਿ ਬੰਦੇ ਨੇ ਤਾਂ, ਇਨਸਾਨ ਨੇ ਤਾਂ ਮੰਗ ਕੇ ਚੀਜ਼ ਖਾ ਲੈਣੀ ਆ, ਪਾਣੀ ਮੰਗ ਕੇ ਪੀ ਲੈਣਾ, ਪਰ ਉਹ ਜਾਨਵਰਾਂ ਨੇ ਕਿੱਥੋਂ ਪੀਣਾ ਆ? ਮੈਂ ਹੁਣ ਡੋਂਗੇ ਰੱਖੇ ਆ, ਛੋਟੇ ਰੱਖੇ ਆ, ਇਹ 'ਚ ਪਾਣੀ ਪੀਂਦੇ ਆ।
ਹਾਂਜੀ।
ਹੁਣ ਗਰਮੀਆਂ 'ਚ ਮੈਂ ਵਿੱਚ ਦੋ ਤਿੰਨ ਮੈਂ ਵੱਡੇ ਲਿਆਊਗਾ, ਉਹਦੇ ਵਿੱਚ ਜਾਨਵਰ ਨਹਾ ਵੀ ਲੈਂਦਾ।
ਅੱਛਾ ਜੀ। ਭਾਜੀ, ਜਿਹੜਾ ਤੁਹਾਡੀ ਕੰਟੀਨ ਦੀ ਗੱਲ ਕਰ ਲਈਏ, ਆਪਾਂ ਤੁਹਾਡੇ ਕਾਰੋਬਾਰ ਦੀ ਗੱਲ ਕਰ ਲਈਏ, ਤੁਹਾਡੇ ਕਾਰੋਬਾਰ ਵਿੱਚ ਤੁਸੀਂ ਕੀ ਕੀ ਕਰਦੇ ਹੋ?
ਕਾਰੋਬਾਰ 'ਚ ਵੀਰ ਜੀ ਮੈਂ ਬਾਹਲੀਆਂ ਚੀਜ਼ਾਂ ਨਹੀਂ ਆਈਟਮਾਂ, ਜੋ ਬੱਚਿਆਂ ਨੂੰ ਪਸੰਦ ਆ, ਬੱਚੇ ਮਟਰ ਬਹੁਤ ਖਾਂਦੇ ਆ।
ਅੱਛਾ ਜੀ।
ਚਲੋ ਹੁਣ ਸਮੋਸਿਆਂ ਦੀ ਡਿਮਾਂਡ ਆ, ਸਮੋਸਾ ਮੇਰੇ ਬਹੁਤ ਲੱਗਦਾ, ਨੂਡਲ ਵਾਲਾ, ਆਲੂ ਵਾਲਾ।
ਅੱਛਾ ਜੀ।
ਮੇਨ ਮੇਰੀ ਜਿਹੜੀ ਰੋਟੀ ਆ ਉਹ ਸਾਦੀ ਆ।
ਅੱਛਾ ਜੀ।
ਦਾਲ ਰੋਟੀ ਕਿਵੇਂ ਘਰ ਦੀ ਖਾ ਲਈ ਨਾ, ਭੱਠੀ ਤੇ ਬਣਦੀ ਹੈ ਗੈਸ।
ਨਹੀਂ, ਜਿਹੜੇ ਮਸਾਲੇ ਮਸੂਲੇ ਫਿਰ ਕਿਹੜੇ ਪਾਉਂਦੇ ਹੋ ਤੁਸੀਂ?
ਨਾ ਵੀਰ ਜੀ, ਮੈਂ ਹਲਦੀ ਮਿਰਚ ਵੀ ਮੈਂ ਕੋਲ ਖੜ੍ਹ ਕੇ ਪਿਸਾ ਕੇ ਲਿਆਉਣਾ।
ਅੱਛਾ ਜੀ।
ਕੱਲ੍ਹ ਨੂੰ ਜਾਣਾ, ਮੈਂ ਹਲਦੀ ਲੈ ਕੇ ਕੋਲ ਖੜ੍ਹ ਕੇ ਪਿਸਾ ਕੇ ਲਿਆਉਣੀ ਆ। ਕੋਈ ਗਰਮ ਮਸਾਲਾ ਨਹੀਂ ਇਹਦੇ ਵਿੱਚ, ਸਾਰਾ ਕੁਝ ਨੋਰਮਲ ਆ, ਸਬਜ਼ੀ ਕਿਵੇਂ ਘਰੇ ਖਾ ਲਈ ਉਵੇਂ।
ਨਹੀਂ, ਫਿਰ ਮਸਾਲੇ ਤੋਂ ਬਿਨਾਂ ਫਿਰ ਟੇਸਟ ਆ ਜਾਂਦਾ ਜੀ?
ਵੀਰ ਜੀ ਖਾ ਕੇ ਦੇਖੋ, ਘਰੇ ਆਪਾਂ ਖਾਂਦੇ ਹੀ ਆ ਦਾਲ, ਘਰ ਵਰਗਾ ਸਵਾਦ ਆ। ਕੋਲੇ ਵਾਲੀ ਭੱਠੀ ਦੇ ਬਣਨਾ, ਬਾਕੀ ਬਣਾਉਣ ਦਾ ਤਰੀਕਾ ਹੁੰਦਾ ਵੀਰ ਜੀ, ਮੇਨ ਬਣਾਉਣ ਦਾ ਤਰੀਕਾ ਹੁੰਦਾ, ਠੀਕ ਹੈ ਨੀ?
ਬਿਲਕੁਲ ਜੀ। ਬਿਲਕੁਲ ਜੀ।
ਦਾਲ ਗ- ਗਰਮ ਮਸਾਲੇ ਤੋਂ ਬਗੈਰ ਬਣਦੀ ਇੱਥੇ ਸਾਡੇ।
ਠੀਕ ਹੈ ਜੀ।
ਅੱਜ ਤੱਕ ਨਹੀਂ ਮੈਂ ਬ- ਗਰਮ ਮਸਾਲਾ ਪਾਇਆ।
ਅੱਛਾ ਜੀ। ਬਾਕੀ ਆਪਾਂ ਇੱਥੇ ਦੇ ਲੋਕਾਂ ਨਾਲ ਵੀ ਗੱਲਬਾਤ ਕਰਦੇ ਹਾਂ, ਜਿਹੜੇ ਇੱਥੇ ਟੀਮ ਦੇ ਉੱਤੇ ਸਟੂਡੈਂਟ ਬੈਠੇ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਮੇਰਾ ਨਾਮ ਸ਼ਾਮੀਤ ਜੀ।
ਇੱਥੇ ਯੂਨੀਵਰਸਿਟੀ ਵਿੱਚ ਕੀ ਸਟੱਡੀ ਕਰਦੇ ਹੋ ਤੇ ਕੰਟੀਨ ਵਿੱਚ ਆ ਕੇ ਕਿੱਦਾਂ ਦਾ ਮਹਿਸੂਸ ਹੁੰਦਾ ਤੁਹਾਨੂੰ?
ਜੀ, ਅਸੀਂ ਬੀਐਸਸੀ ਐਗਰੀਕਲਚਰ ਦੇ ਸਟੂਡੈਂਟ ਹਾਂ। ਕੰਟੀਨ 'ਤੇ ਬਹੁਤ ਵਧੀਆ ਫੈਮਲੀਅਰ ਜਿਹਾ ਅ, ਮਾਹੌਲ ਹੈ, ਮਤਲਬ ਵਧੀਆ ਸਕੂਨ ਮਿਲਦਾ ਹੈਗਾ ਆ ਕੇ ਇੱਥੇ।
ਹਾਂਜੀ।
ਹਾਂਜੀ, ਨੇਚਰ ਵਾਈਜ਼ ਵੀ ਵਧੀਆ ਹੈਗਾ, ਤਾਂ ਕਰਕੇ ਇੱਥੇ ਆਉਣਾ ਪਸੰਦ ਹੈ ਸਾਨੂੰ।
ਤੇ ਇੱਥੇ ਦੀ ਕਿਹੜੀ ਚੀਜ਼ ਤੁਹਾਨੂੰ ਫੇਮਸ ਲੱਗਦੀ ਆ?
ਚਾਹ ਹੈ ਜੀ ਸਾਰਿਆਂ ਨਾਲੋਂ ਫੇਮਸ ਤਾਂ ਇੱਥੇ।
ਚਾਹ ਵਧੀਆ।
ਹਾਂਜੀ।
ਤੇ ਜੇ ਦੇਖਿਆ ਜਾਵੇ ਆਪਾਂ ਵੀ ਇੱਥੋਂ ਆਰਾਮ ਬਹੁਤ ਮਿਲਦਾ, ਆਰਾਮਦਾਇਕ ਆ, ਕੋਈ ਸ਼ੋਰ ਸ਼ਰਾਬਾ ਨਹੀਂ, ਪੰਛੀਆਂ ਦੀ ਚੀਂ ਚੀਂ ਵਧੀਆ ਲੱਗਦੀ ਆ।
ਬਹੁਤ ਵਧੀਆ, ਚਹਿਚਹਾਟ ਬਹੁਤ ਸੋਹਣੀ ਲੱਗਦੀ ਹੈ।
ਹਾਂਜੀ। ਬਾਈ ਜੀ, ਤੁਹਾਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਵੀ ਬਾਕੀ ਯੂਨੀਵਰਸਿਟੀ ਨਾਲੋਂ ਤਾਂ ਇੱਥੇ ਕਾਫੀ ਵਧੀਆ ਮਾਹੌਲ ਆ, ਥੋੜ੍ਹੀ ਸ਼ਾਂਤੀ ਆਉਂਦੀ ਹੈ ਨਾ।
ਹਾਂਜੀ।
ਮਤਲਬ ਐਂ ਲੱਗਦਾ ਵੀ ਯੂਨੀਵਰਸਿਟੀ ਅੱਡ ਪਾਸੇ ਰਹਿ ਗਈ, ਅੱਡ ਪਾਸੇ ਰਹਿ ਗਿਆ, ਥੋੜ੍ਹਾ ਜਿਹਾ ਥੋੜ੍ਹਾ ਖੇਤਾਂ ਕੰਨੀ।
ਮਤਲਬ ਕਿ ਜਿੱਦਾਂ ਖੇਤ ਲੱਗਦਾ, ਇੱਦਾਂ ਲੱਗਦਾ ਜਿੱਦਾਂ ਮੋਟਰ ਤੇ ਬੈਠੇ ਆ।
ਥੋੜ੍ਹਾ ਥੋੜ੍ਹਾ ਕਾਫੀ ਹੱਦ ਤੱਕ ਲੱਗਦਾ ਬਟ ਹਾਂ ਹਾਂ।
ਕਾਫੀ। ਠੀਕ ਹੈ ਜੀ। ਬਿਲਕੁਲ, ਤੁਸੀਂ ਦੇਖ ਸਕਦੇ ਹੋ ਕੰਟੀਨ ਦੇ ਵਿੱਚ ਇੱਕ ਲੱਗਿਆ ਹੋਇਆ ਬੋਰਡ, ਜਿਹਨੂੰ ਆਪਾਂ ਕਹਿ ਸਕਦੇ ਹਾਂ ਲਾਹੌਰ ਇੱਕ ਸੌ ਉਨਾਹਠ ਕਿਲੋਮੀਟਰ ਕਰੀ ਕਿਤੇ ਮੇਲ ਰੱਬਾ ਦਿੱਲੀ ਤੇ ਲਾਹੌਰ ਦਾ, ਬਿਲਕੁਲ ਬਿਲਕੁਲ ਸਾਬਤ ਹੁੰਦਾ। ਭਾਜੀ, ਜਿਹੜਾ ਤੁਸੀਂ ਇਹ ਲਿਖਿਆ ਇੱਕ ਸੌ ਉਨਾਹਠ ਕਿਲੋਮੀਟਰ ਲਾਹੌਰ, ਇਹਦਾ ਕੀ ਮਤਲਬ ਆ?
ਇਹਦਾ ਜੀ ਤੁਹਾਨੂੰ ਮੈਂ ਅੱਜ ਮਤਲਬ ਦੱਸ ਰਿਹਾ, ਇਹਦੀ ਸਾਨੂੰ ਯਾਦ ਬਹੁਤ ਆਉਂਦੀ ਆ।
ਹਾਂਜੀ।
ਤੇ ਲਾਹੌਰ ਤੇ ਪੰਜਾਬ ਵੱਖਰਾ ਤਾਂ ਹੈ ਨਹੀਂ, ਕਿਉਂਕਿ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਉੱਥੋਂ ਹੀ ਚਾਲੇ ਪਏ ਸੀ, ਜਾ ਕੇ ਲਾਹੌਰ 'ਚ ਹੀ ਉਹਨਾਂ ਨੇ ਡੇਰਾ ਲਾਇਆ।
ਬਿਲਕੁਲ। ਹਾਂਜੀ। ਬਿਲਕੁਲ।
ਨਨਕਾਣਾ ਸਾਹਿਬ ਤੋਂ ਤੁਰੇ, ਆਖਰੀ ਕਰਤਾਰਪੁਰ ਸਾਹਿਬ ਜਾ ਕੇ ਉਹਨਾਂ ਨੇ ਡੇਰਾ ਲਾਇਆ, ਖੇਤੀ ਕੀਤੀ, ਕਿਰਤ ਕੀਤੀ, ਕਮਾਈ ਕੀਤੀ ਉਹਨਾਂ ਨੇ।
ਹਾਂਜੀ। ਬਿਲਕੁਲ। ਹਾਂਜੀ।
ਤੇ ਮੈਂ ਇਹ ਸਰਕਾਰ ਨੂੰ ਅਪੀਲ ਚਾਹੁੰਦਾ, ਅਪੀਲ ਕਰਨੀ ਚਾਹੁੰਦਾ ਵੀ ਇਹ ਲਾਹੌਰ ਦੇ ਰਸਤੇ ਖੋਲ੍ਹੇ ਜਾਣ।
ਬਿਲਕੁਲ ਭਾਜੀ, ਦਿਲ ਕਰਦਾ ਵੀ ਅਸੀਂ ਵੀ ਨਨਕਾਣਾ ਸਾਹਿਬ ਜਾਈਏ।
ਠੀਕ ਹੈ ਨੀ? ਸਾਡੇ ਭਾਈ ਬੈਠੇ ਆ, ਸਾਡੇ ਪਰ- ਮਤਲਬ ਬਜ਼ੁਰਗ ਵੀ ਉੱਧਰ ਬੈਠੇ ਆ।
ਹਾਂਜੀ।
ਸਾਡੇ ਪਿੰਡੋਂ ਖੁਦ ਗਏ ਹੋਏ ਆ ਬਜ਼ੁਰਗ, ਉਹ ਉੱਥੇ ਇਸ ਟਾਈਮ ਸਾਡੇ ਪਿੰਡ ਨੂੰ ਯਾਦ ਕਰਦੇ ਪਏ ਆ।
ਬਿਲਕੁਲ ਜੀ।
ਕਿਉਂ ਆਪਣਾ ਇਹ ਜਿਹੜੀਆਂ ਤਾਰਾਂ ਲਾਈਆਂ, ਕਿਉਂ ਲਾਈਆਂ ਇਹ ਤਾਰਾਂ ਤੂਰਾਂ?
ਹਾਂ ਬਿਲਕੁਲ, ਜਿਹੜਾ ਜਿਹੜਾ ਬਾਰਡਰ ਬਣਾਇਆ ਵਾ।
ਸਭ ਇਹ ਵੀਰੇ ਸਭ ਚੁੱਕ ਕੇ ਦੇਣੇ ਚਾਹੀਦੇ ਆ ਪੰਜਾਬ ਨੂੰ, ਇਹ ਅਪੀਲ ਆ। ਤੇ ਲਾਹੌਰ ਸਾਡਾ ਆਪਦਾ ਦੇਸ਼ ਆ, ਕੋਈ ਬੇਗਾਨਾ ਨਹੀਂ ਇਹ। ਮਤਲਬ ਅਸੀਂ ਇੰਨੀ ਕੁ ਬੇਨਤੀ ਕਰਨਾ ਚਾਹੁੰਦਾ ਵੀ ਸਾਨੂੰ ਕਰਤਾਰਪੁਰ ਸਾਹਿਬ ਦੇ, ਨਨਕਾਣਾ ਸਾਹਿਬ ਦੇ ਦਰਸ਼ਨ ਹੋ ਜਾ ਕਰਨ ਇੱਥੋਂ ਬੈਠੇ।
ਬਿਲਕੁਲ ਵੀ ਰਾਸਤੇ ਖੋਲ੍ਹਣੇ ਚਾਹੀਦੇ, ਲਾਂਘੇ ਲਾਂਘੇ ਖੋਲ੍ਹਣੇ ਚਾਹੀਦੇ ਨੇ।
ਰਸਤੇ ਖੁੱਲ੍ਹਣੇ ਚਾਹੀਦੇ ਆ, ਲਾਂਘੇ ਸਾਰੇ ਖੁੱਲ੍ਹਣੇ ਚਾਹੀਦੇ ਆ ਜੀ, ਇਹੀ ਅਪੀਲ ਕਰਦੇ ਆ ਅਸੀਂ ਤਾਂ ਬਸ।
ਭਾਈ, ਜਿਹੜਾ ਆਪਣਾ ਫਾਰਮ ਵਿਊ ਕੈਫੇ?
ਇਹ ਫਾਰਮ ਵਿਊ ਕੈਫੇ ਜੀ ਮੇਰੇ ਯਾਰ ਦੋਸਤ ਆ ਮਨਜਿੰਦਰ ਸਿੰਘ, ਅੱਜ ਵੀ ਮੇਰੇ ਕੋਲ ਆਇਆ ਸੀ, ਚਲੋ ਹੁਣ ਉਹਨੂੰ ਜੌਬ ਮਿਲ ਗਈ ਉਹਨੂੰ।
ਹਾਂਜੀ।
ਤੇ ਉਹ ਬ- ਬੱਚੇ ਨੇ ਕਈ ਦਿਨ ਲਾਏ ਸੀ ਇਹਨੂੰ। ਇਹ ਮੇਖਾਂ ਦਾ ਲਿਖ ਕੇ ਨਾ, ਮੇਖਾਂ ਨਾਲ, ਜੁੱਤੀ ਵਾਲੀ ਕਿਹੜੀ ਮੇਖਾਂ, ਉਹਦੇ ਨਾਲ ਲਿਖਿਆ ਹੋਇਆ ਤੇ ਉੱਪਰ ਉਹਨੇ ਕਢਾਈ ਕੀਤੀ ਹੋਈ ਹੈ ਜੀ।
ਹਾਂਜੀ। ਅੱਛਾ ਜੀ।
ਇਹ ਜੁੱਤੀਆਂ ਵਾਲੀ ਮੇਖਾਂ ਨਾਲ ਲਿਖਿਆ ਹੋਇਆ, ਉੱਪਰ ਉਹਨੇ ਕਢਾਈ ਕੀਤੀ ਹੋਈ ਹੈ। ਉਹਨੇ ਦੋ ਚੀਜ਼ਾਂ ਮੈਨੂੰ ਗਿਫਟ ਕੀਤੀਆਂ, ਇੱਕ ਇਹ, ਇੱਕ ਗੁਰੂ ਨਾਨਕ ਦੀ ਓਟ, ਉਹ ਵੀ ਮੇਖਾਂ ਨਾਲ ਲਿਖੀ ਹੋਈ ਸੀ ਤੇ ਉਹ ਮੇਰੇ ਘਰੇ ਲੱਗੀ ਹੋਈ ਹੈ।
ਠੀਕ ਹੈ, ਠੀਕ। ਅੱਛਾ ਜੀ। ਠੀਕ ਹੈ ਭਾਜੀ।
ਠੀਕ ਹੈ ਜੀ।
ਤੇ ਇੱਕ ਵਾਰ ਤੁਸੀਂ ਕੰਟੀਨ ਦੇ ਉੱਤੇ ਜ਼ਰੂਰ ਆ ਕੇ ਚਾਹ ਪੀ ਕੇ ਦੇਖੋ ਭਾਜੀ ਦੀ, ਤੇ ਬਾਕੀ ਨਵੀਂ ਅਪਡੇਟ ਲੈ ਕੇ ਤੁਹਾਡੇ ਨਾਲ ਜ਼ਰੂਰ ਹਾਜ਼ਰ ਹੋਵਾਂਗਾ। ਮੈਂ ਸਤਪਾਲ, ਕੈਮਰਾਮੈਨ ਬਲਰਾਜ ਦੇ ਨਾਲ, ਧੰਨਵਾਦ।